ਅੰਨੀ ਢੀਮਪੀ ਭਾਈ ਜਰਾ ਅੱਜ ਗਊਸ਼ਾਲਾ ਦਾ ਨੀਂਹ ਪੱਥਰ ਰੱਖਿਆਗਾ ਕੀ ਕਹਿਣਾ ਕਹੋਗੇ ਬਾਰੇ ਪਹਿਲਾਂ ਤੇ ਤੁਹਾਡੇ ਮਾਦੇ ਨਾਲ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅੱਜ ਦਾ ਜੋ ਇਹ ਗਊਸ਼ਾਲਾ ਦਾ ਨੀਂਹ ਪੱਥਰ ਰੱਖਿਆ ਗਿਆ ਸਹਿਲ ਜਨੈਲਾ ਗੁਰੂ 50 ਤੋਂ 60 ਹਜ਼ਾਰ ਵਾਦੀ ਦਾ ਇਸਲੇ ਸ਼ਹਿਰ ਬਣ ਚੁੱਕਾ ਇੱਥੇ ਇੱਕ ਪਹਿਲੇ ਹੀ ਗਊਸ਼ਾਲਾ ਬੜੀ ਸ਼ਰਧਾ ਤੇ ਭਾਵਨਾ ਨਾਲ ਜਿਹੜੇ ਸਾਡੇ ਸਾਥੀ ਆ ਉੱਥੇ ਚਲਾ ਰਹੇ ਆ ਪਰ ਉੱਥੇ ਗਊਆਂ ਜਾਦੀਆਂ ਹੋਣ ਕਰਕੇ ਕੁਝ ਬਜੂਰ ਗਊਆਂ ਨੇ ਕੁਝ ਦੂਸੇ ਗਊਆਂ ਨੂੰ ਉਦੇ ਕਰਕੇ ਬੜਾ ਜੂਲੀ ਹੋ ਗਿਆ ਸੀ ਕਿ ਉੱਥੇ ਜਿਹੜੇ ਸੜੀਆਂ ਗਊ ਮਾਤਾ ਨੇ ਉਹਨਾਂ ਦਾ ਆਪਸ ਦੇ ਵਿੱਚ ਉੱਥੇ ਜ਼ਿਆਦਾ ਹੋਣ ਕਰਕੇ ਇੱਕ ਦੂਜੇ ਨਾਲ ਟਕਰਾਉਂਦਾ ਸੀ ਸੋ ਉਹਦੇ ਵਾਸਤੇ ਸਾਨੂੰ ਬੜੀ ਜਨਾਲਸ਼ਾ ਤੋਂ ਬੜੀ ਵੱਡੀ ਜੂਤ ਸੀ ਇੱਕ ਨਵੀਂ ਗਊਸ਼ਾਲਾ ਇੱਕ ਨਵੀਂ ਜਗ੍ਹਾ ਖੁੱਲੀ ਜਗ੍ਹਾ ਜਿੱਥੇ ਮਿਲ ਸਕੀ ਇਹ ਸਾਡੇ ਸਤਕਾਰਯੋਗ ਕਮਨਵਰਤੀ ਸਾਹਿਬ ਭਜਨ ਜੀ ਦੀ ਦੂਰ ਅੰਦੇਸ਼ੀ ਹੀ ਕਿ ਉਹਨਾਂ ਨੇ ਅੱਜ ਤੱਕ ਆਪਾਂ ਜਿੰਨੀਆਂ ਵੀ ਗਵਰਨਮੈਂਟਾਂ ਆਈਆਂ ਜੋ ਵੀ ਆਈਆਂ ਸਿਰਫ ਗਾਲੀਆਂ ਨਾਲੀਆਂ ਸਟਰੀਟ ਲਾਈਟਾਂ ਦੇ ਆਦਿ ਦੇ ਆਦਿ ਵਿੱਚ ਰੁੱਝੀਆਂ ਨਹੀਂ ਗੀਆਂ ਇਸ ਵਾਰ ਦੇ ਕਦੀ ਵੀ ਕਿਸੇ ਨੇ ਸੋਚਿਆ ਕਿ ਆਪਾਂ ਇਹ ਵੀ ਇਹੋ ਜਿਹਾ ਵਿਕਾਸ ਇਹਨੂੰ ਵਿਕਾਸ ਕਹਿੰਦੇ ਹਨ ਇਹਨੂੰ ਬਦਲਾਅ ਕਹਿੰਦੇ ਆ ਜੀ ਇਹਨੂੰ ਵਿਕਾਸ ਇਹਨੂੰ ਬਦਲਾਅ ਕਹਿੰਦੇ ਆ ਇਹ ਬਦਲਾਅ ਵਾ ਕਿ ਇਸ ਗਵਰਨਮੈਂਟ ਦੇ ਜਿਹੜੇ ਸਾਡੇ ਨੁਮਾਇੰਦੇ ਨੇ ਸਾਡੇ ਮੰਤਰੀ ਸਾਹਿਬ ਨੇ ਜਿਹੜੇ ਬੜੀ ਦੂਰ ਨਜ਼ਰੀ ਨਾਲ ਆਣ ਕੇ ਇਹ ਕੰਮ ਕਰਦੇ ਨੇ ਉਹਨਾਂ ਨੇ ਇਥੋਂ ਇੱਕ ਬੜੀ ਵੱਡੀ ਕੋਸ਼ਿਸ਼ ਕਰਕੇ ਗਵਰਨਮੈਂਟ ਕੋਲੋਂ ਇਹਨੂੰ ਪਾਸ ਕਰਵਾ ਕੇ ਜਗਾ ਸਾਡੇ ਕੋਲ ਹੈਗੀ ਸੀ ਜੀ ਪਹਿਲੇ ਸ਼ਿਪੂਰੀ ਹੈ ਸ਼ਿਪੂਰੀ ਦੇ ਨਾਲ ਹੀ ਥੋੜੀ ਜਗ੍ਹਾ ਹੈਗੀ ਸੀ ਤਕਰੀਬਨ ਜਿਵੇਂ ਸਵਾ ਕਿੱਲਾ ਦੇ ਲਾਗੇ ਛਾਗੇ ਜਗਾ ਉੱਥੇ ਇੱਕ ਅੱਜ ਜਿਹੜਾ ਉਗਠਨ ਕੀਤਾ ਗਿਆ ਨੀ ਪੱਥਰ ਮਾਤਾ ਜੀ ਕੋਲੋਂ ਮਾਤਾ ਸਤਿਕਾਰਯੋਗ ਮਾਤਾ ਸੁਨਿੰਦਰ ਗੌਰ ਜੀ ਮਾਤਾ ਜੀ ਦੇ ਮੰਤਰੀ ਸਾਹਿਬ ਦੇ ਇਹਨਾਂ ਕੋਲੋਂ ਅੱਜ ਨੀ ਪੱਥਰ ਰਖਾਇਆ ਗਿਆ ਔਰ ਇਹ ਬਹੁਤ ਜਲਦੀ ਗੋਵਸ਼ਾਲਾ ਬਣ ਕੇ ਤਿਆਰ ਹੋ ਜਾਏਗੀ ਉਹ ਜਿਹੜੀਆਂ ਕੁਝ ਗਊਆਂ ਜਿਹੜੀਆਂ ਇੱਧਰ ਸ਼ਿਫਟ ਹੋ ਜਾਣਗੀਆਂ ਉਹ ਵੀ ਉਹ ਵੀ ਚੱਲੇਗੀ ਉਥੋਂ ਵਾਸਤੇ ਵੀ ਗ੍ਰਾਂਟ ਮੰਤਰੀ ਸਾਹਿਬ ਨੇ ਲੈ ਕੇ ਦਿੱਤੀ ਹੈ ਵੀ ਉੱਥੇ ਵੀ ਜੇ ਕੋਈ ਚੀਜ਼ ਦੀ ਜ਼ਰੂਰਤ ਹੈਗੀ ਆ ਤੇ ਉੱਥੇ ਵੀ ਜੂਮ ਕਰਾਇਆ ਕੰਮ ਕਰਾਇਆ ਜਾਵੇ ਇਹ ਤੇਰਾ ਤਕਰੀਬਾ प्रदीप ਜੀ ਕਿੰਨੇ ਸਮਾਂ ਇਹਦਾ ਤਰੀਕਾ ਲੱਗੇਗਾ ਜੀ ਆਈਡੀਆ ਮਾਰਚ ਮਾਰਚ ਤੱਕ ਮਾਰਚ ਅਪ੍ਰੈਲ ਤੱਕ ਸਮਝ ਲਓ ਵੀ ਇਹ ਇਮਾਰਤ ਜਿਹੜੀ ਬਣ ਕੇ ਸਮਰਪਿਤ ਹੋ ਜਾਏਗੀ ਕਮੇਟੀ ਨੂੰ ਉਹ ਆਪਣੀਆਂ ਗਊਆਂ ਗਊਆਂ ਉਹ ਮਾਤਾ ਜੜੀਆਂ ਜੜੀਆਂ ਬੰਦ ਨੂੰ ਜ਼ਰੂਰਤ ਜਿਸ ਤਰ੍ਹਾਂ ਵੀ ਉਹ ਸਮਝਣ ਜਿਸ ਤਰ੍ਹਾਂ ਜਿਤਨਾ ਗੜੀ ਇੱਥੇ ਸ਼ਿਫਟ ਕਰਨੀਆਂ ਉਹ ਸ਼ਿਫਟ ਕਰਕੇ ਇੱਥੇ ਇੱਕ ਵੱਡਾ ਉਹਨਾਂ ਦਾ ਹਾਲ ਵੀ ਬਣੇਗਾ ਅਠਿਆ ਵਾਸਤੇ ਵੀ ਬਣੇਗਾ ਤੂੜੀ ਵਾਸਤੇ ਬਣੇਗਾ ਸਾਰੇ ਇੱਕ ਬੜੀ ਪ੍ਰੋਪਰ ਨਵੀਂ ਗੇਮ ਨਿਊ ਮਾਡਰਨ ਜਿਹਾ ਅੱਜ ਕੱਲ ਬਣ ਰਹੀ ਹੈ ਜਿਵੇਂ ਉੱਥੇ ਉਹ ਪੁਰਾਣੀ ਜਗ੍ਹਾ ਹੈ ਉਹ ਪੁਰਾਣੀ ਹੋਣ ਕਰਕੇ ਥੋੜੀ ਜਿਹੀ ਉੱਥੇ ਉਹ ਵੀ ਦਿੱਕਤ ਆ ਰਹੀ ਸੀ ਇਹ ਨਵੇਂ ਸਿਰ ਤੋਂ ਨਵੇਂ ਗ੍ਰੈਂਡ ਟ੍ਰਾਇੰਗ ਦੇ ਨਾਲ ਸਾਰੀ ਬਣ ਰਹੀ ਹੈ ਉਹਦੇ ਵਿੱਚ ਸਾਰੇ ਨਾਲ ਸਾਰੇ ਜੀ ਸਾਰੇ ਸਾਥੀਆਂ ਨੇ ਸਾਰਿਆਂ ਨੇ ਬੜਾ ਸਾਥ ਦਿੱਤਾ ਮੇਰੇ ਸਾਇਲ ਸ਼ਰਮਾ ਭਾਜੀ ਆਤ ਲੋਕ ਜੀ ਆ ਸਕੰਦਰ ਆ ਬੱਲੀ ਭਾਜੀ ਆ ਸਾਡੇ ਸਾਰੇ ਮੈਂ ਕਿਹੜਾ ਕਿਹੜਾ ਨਾਮ ਲਵਾਂ ਸਾਰੇ ਤੁਸੀਂ ਛੋਟ ਲੈ ਰਹੇ ਜਿਨ੍ਹਾਂ ਨੂੰ ਨਾਮ ਦੇ ਦਿਖਾਓ ਇਹਨਾਂ ਨੂੰ ਸਾਰਿਆਂ ਨੂੰ ਇਹ ਸਾਥੀ ਅੱਜ ਬੜੇ ਖੁਸ਼ ਹੈ ਸਾਰੇ ਬੜੇ ਸਾਰੇ ਖੁਸ਼ ਆ ਕਿ ਇੱਕ ਬੜਾ ਵੱਡਾ ਉਪਰਾਲਾ ਹੈ ਮੰਤਰੀ ਸਾਹਿਬ ਵੱਲੋਂ ਜੋ ਪੂਰਨ ਹੋਣ ਜਾ ਰਿਹਾ ਜਨਰੇੜੇ ਨੂੰ ਇੱਕ ਬਹੁਤ ਜਲਦੀ ਅਪ੍ਰੈਲ ਦੇ ਵਿੱਚ ਇੱਕ ਗਊਸ਼ਾਲਾ ਬਣ ਕੇ ਤਿਆਰ ਹੋ ਜੇਗੀ ਤੇ ਅਸੀਂ ਉਹ ਅਸ਼ੀਰਵਾਦ ਲਵਾਂਗੇ ਉਹਨਾਂ ਦਾ ਵੀ ਗਊ ਮਾਤਾਂ ਦਾ ਵੀ ਕਿਉਂ ਬੜੀਆਂ ਦਿੱਕਤਾਂ ਚ ਆ ਜਾਂਦੀਆਂ ਸੀ ਜਿਹੜੀਆਂ ਇੱਕ ਬਜ਼ੁਰਗ ਗਊਆਂ ਬੜੀਆਂ ਦਿੱਕਤ ਦੇ ਵਿੱਚ ਹੁੰਦੀਆਂ ਸੀ ਉਹ ਇੱਥੇ ਆਣ ਕੇ ਆਪਣੇ ਜ਼ਿੰਦਗੀ ਨੂੰ ਬਸਰ ਸਹੀ ਤਰੀਕੇ ਨਾਲ ਬਸਰ ਕਰ ਸਕਣੀਆਂ ਤੁਹਾਡੇ ਇੱਥੇ ਮਾਧਿਅਮ ਰਾਹੀਂ ਮੈਂ ਇਹੋ ਬੇਨਤੀ ਕਰਾਂਗਾ ਕਿ ਕੰਟਰੋਲ ਵਾਈਸ ਇੱਥੇ ਚੀਤੇ ਕੋਈ ਨਾ ਕਰੋ ਕੱਲ ਦੀ ਮੈਂ ਥੋੜਾ ਜਿਆਦਾ ਦੇਖਿਆ ਮੈਂ ਕਹਿਣਾ ਨਹੀਂ ਚਾਹਣਾ ਮੈਂ ਫਿਰ ਵੀ ਤੁਹਾ ਕਿ ਕੁਝ ਕੱਲ ਵੀਡੀਓਜ਼ ਕਈ ਵਗੈਰਾ ਪਈਆਂ ਇੱਥੋਂ ਦੇ ਪੀੜ ਵਾਸਤੇ ਦਰਖਤ ਵਾਸ ਸਾਨੂੰ ਪਤਾ ਆ ਵਾ ਵੀ ਇਹ ਪੀੜ ਦਰਖਤ ਵਧਣੇ ਬੜੇ ਮਾੜਾ ਕੰਮ ਹੈ ਪਰ ਜਦੋਂ ਕੋਈ ਚੀਜ਼ ਬਣੇਗੀ ਜਿੱਥੇ ਕੋਈ ਚੀਜ਼ ਬਣਾਉਣੀ ਪੈਗੀ ਜਦੋਂ ਜਰੂਰਤ ਪੈ ਗਈ ਐਮਰਜੈਂਸੀ ਨੇਚਰ ਦੇ ਵਿੱਚ ਸਾਰਾ ਕੋਸ਼ਿਸ਼ ਕਰਨਾ ਪੈਂਦਾ ਵਾ ਉਹਦੇ ਅਗੇਂਸਟ ਅਸੀਂ ਇਹਨਾਂ ਨਾਲ ਮੇਰਾ ਵੀਰ ਅਸਕੰਦਰ ਵੀਰ ਜਿਹੜਾ ਵਾਤਾਵਰਣ ਦਾ ਪ੍ਰੇਮੀ ਆ ਕਹਿੰਦੇ ਸਾਰੇ ਭਰਾਵਾ ਅਸੀਂ ਗਲਕੇ ਤੋਂ ਜਾਦੇ ਦਰਖਤ ਕਿਤੇ ਲਾਵਾਂਗੇ ਇਸੀ ਦਾ ਵਾਦਾ ਰਿਹਾ ਤੁਹਾਡਾ ਉਹਨਾਂ ਦਾ ਸਾਡਾ ਕਿ ਜਿੰਨੇ ਇੱਥੇ ਦਰਖਤ ਲੱਗੇ ਸੀ ਕਿਤੇ ਨਾ ਕਿਤੇ ਜਗ੍ਹਾ ਲੈ ਕੇ ਇਹਦੇ ਜਗ੍ਹਾ ਕਰਕੇ ਜਗ੍ਹਾ ਜਿੱਤਰਾ ਵੀ ਮਰਜ਼ੀ ਲਈਏ ਫਿਰ ਤੋਂ ਜਾਦੇ ਦਰਖਤ ਲਾਵਾਂਗੇ ਦਰਖਤ ਬਰਨਾ ਸਾਨੂੰ ਪਤਾ ਗਲਤ ਹੈ ਪਰ ਜਿੱਥੇ ਇੱਕ ਐਮਰਜੈਂਸੀ ਹੋਵੇ ਉੱਥੇ ਕੁਝ ਨਾ ਕੁਝ ਵੀਰੇ ਕਰਨਾ ਪੈਂਦਾ ਇਹ ਕਰਕੇ ਇਸ ਚੀਜ਼ ਤੇ ਮੈਂ ਬੇਨਤੀ ਕਰਦਾ ਵਾਂ ਕਿ ਇਸ ਚੀਜ਼ ਤੇ ਆਪਾਂ ਕੰਟਰੋਲ ਜੀਆ ਵੀ ਇੱਕ ਦੂਜੇ ਉੱਤੇ ਇਸ ਚੀਜ਼ ਛੁੱਟੀ ਐ ਇਹ ਦੇਖੀਏ ਵੀ ਜੇ ਇੱਕ ਦਰਖਤ ਆਪਾਂ ਨੂੰ ਕਟਿਆ ਗਾ ਤਾਂ ਠੀਕ ਆ ਮਾੜਾ ਪਰ ਜੇ ਇੱਕ ਬੇਜ਼ਬਾਨ ਗਊ ਮਾਤਾ ਸਾਡੀ ਜੇ ਉੱਥੇ ਉਹ ਗਊਆਂ ਦੇ ਵਿੱਚ ਰਲ ਕੇ ਕੋ ਉਹਦੀ ਜਾਨ ਚਲੀ ਜਾਂਦੀ ਆ ਕੀ ਉਹ ਚੰਗਾ ਉਹ ਪਾਪ ਉਹ ਪਾਪ ਉਹ ਵੀ ਪਾਪ ਐ ਇਸ ਕਰਕੇ ਉਸ ਪਾਪ ਤੋਂ ਬਚਣ ਵਾਸਤੇ ਇਹ ਗਊਸ਼ਾਲਾ ਤਿਆਰ ਕੀਤੀ ਜਾ ਰਹੀ ਐ ਤੁਹਾਡੇ ਇਥੇ ਸਾਰਿਆਂ ਦਾ ਆਇਆਂ ਦਾ ਬਹੁਤ-ਬਹੁਤ ਧੰਨਵਾਦ ਤੁਸੀਂ ਸਾਰਿਆਂ ਨੇ ਸਾਥ ਦੇਣਾ ਜੀ ਸਾਰਿਆਂ ਨੇ ਸਾਥ ਦੇਣਾ ਵਾ ਇਹ ਦੇਖੋ ਜਿਹੜਾ ਗ੍ਰਾਂਟ ਜਿਹੜੀ ਗ੍ਰਾਂਟ ਜਿਹੜੀ ਲੱਗਣੀ ਹੈ ਗਵਰਨਮੈਂਟ ਵੱਲੋਂ ਤੇ ਜਿਹੜੀ ਆਉਣੀ ਆਉਣੀ ਆ ਮੈਂ ਤਾਂ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ ਕਿ ਦਿਲ ਖੋਲ ਕੇ ਇਥੇ ਦਾਨ ਕਰੋ ਤੇ ਇੱਕ ਜਿਹੜੀ ਇੱਕ ਬੇਮਿਸਾਲ ਪੰਜਾਬ ਦੇ ਵਿੱਚ ਉਹ ਉਹ ਗਊਸ਼ਾਲਾ ਬਣੇ ਜਿਹੜੀ ਕਿਤੇ ਬਣਾਉਂਦੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਹਾਂਜੀ ਸਾਈ ਜੀ ਅੱਜ ਜਿਹੜਾ ਗਊਸ਼ਾਲਾ ਨੀ ਪੱਤਰਕਾ ਕੀ ਕਹਿਣਾ ਚਾਹੋਗੇ ਬਾਰੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ ਬੜੇ ਸਮੇਂ ਤੋਂ ਜਿਹੜੀ ਸ਼ਹਿਰ ਦੀ ਨਾ ਇਹ ਇੱਕ ਮੰਗ ਸੀਗੀ ਜਿਹੜੀ ਪੁਰਾਣੀ ਸਾਡੀ ਗਊਸ਼ਾਲਾ ਸੀਗੀ ਉਹ ਬਹੁਤ ਜਗ੍ਹਾ ਥੋੜੀ ਹੋਣ ਕਰਕੇ ਨਾ ਉੱਥੇ گاਵਾ ਦੀ ਮਾਤਰਾ ਬਹੁਤ ਜ਼ਿਆਦੀ ਸੀ ਤੇ ਸਾਡੀ ਚੰਗੀ ਕਿਸਮਤ ਸੀਗੀ ਮੰਤਰੀ ਸਾਹਿਬ ਨੂੰ ਮੰਤਰੀ ਪਦ ਦਾ ਮਿਲਣਾ ਸੀ ਤੇ ਸਾਡੇ ਸ਼ਹਿਰ ਦੇ ਪ੍ਰਧਾਨ ਲਵਲੀ ਜੀ ਇਹਨਾਂ ਦੀ ਕਿਰਪਾ ਹੋਈ ਤੇ ਇਹਨਾਂ ਨੇ ਸਾਨੂੰ ਆ ਜਗ੍ਹਾ ਲੋਡ ਕੀਤੀ ਤੇ ਨਾਲ ਮਤਲਬ ਜੋ ਵੀ ਇਹਦੀ ਕੰਸਟਰਕਸ਼ਨ ਵਾਸਤੇ ਜੋ ਵੀ ਖਰਚਾ ਹੋਇਆ ਇਹ ਕਿਤੇ ਕਿ ਅਸੀਂ ਕਰਾਂਗੇ ਤੇ ਇਸ ਗਊਸ਼ਾਲਾ ਨੂੰ ਵਧੀਆ ਤਰੀਕੇ ਨਾਲ ਹੋਰ ਖੁੱਲੀ ਡੁੱਲੀ ਬਣਾਈ ਜਾਵੇ ਜਿਹੜੀ ਪੁਰਾਣੀ ਗਊਸ਼ਾਲਾ ਤੀਆ ਇਹ ਉਹਦੀ ਹੀ ਸ਼ਾਖਾ ਹੋएगी ਹਾਂਜੀ ਬਿਲਕੁਲ ਜੀ ਇਹ ਪੁਰਾਣੀ ਗਊਸ਼ਾਲਾ ਜਿਹੜੀ ਆਪਣੀ ਜੰਡਿਆਲਾ ਗੁਰੂ ਜੀ ਸ਼੍ਰੀ ਗੋਪਾਲ ਕਿਸ਼ਨ ਗਊਸ਼ਾਲਾ ਕਮੇਟੀ ਆ ਉਹਦੀ ਇੱਕ ਸ਼ਾਖਾ ਹੋਗੀ ਉਥੇ ਜਿਆਦਾ ਗਾਵਾਂ ਹੋਣ ਕਰਕੇ ਅਧੀਆਂ ਗਾਵਾਂ ਇੱਥੇ ਲਿਆਂਦੀਆਂ ਜਾਣਗੀਆਂ ਤਾਂ ਜੋ ਉਹਨਾਂ ਦੀ ਦੇਖਭਾਲ ਅਚੀ ਤਰ੍ਹਾਂ ਹੋ ਸਕੇ ਤੇ ਇੱਥੇ ਵੀ ਜਿਹੜੀਆਂ ਹੋਰ ਵੀ ਸ਼ਹਿਰ ਦੇ ਵਿੱਚ ਗਾਵਾਂ ਮੰਡੀ ਚ ਅਵਾਰਾ ਤੁਰੀਆਂ ਫਿਰਦੀਆਂ ਸਾਰੀਆਂ ਇਕੱਠੀਆਂ ਕਰਕੇ ਫਿਰ ਇੱਥੇ ਲੈਣੀਆਂ ਲੈਣਗੀਆਂ। ਸ਼ਹਿਰ ਚ ਇਹ ਵੀ ਬੜੀ ਚਰਚਕ ਗੱਲ ਦੀ ਬਈ ਕਿ ਜਿਹੜੀ ਇੱਕ ਗਊਸ਼ਾਲਾ ਵਾਸਤੇ ਜਿਹੜੀ ਇਹ ਪੈਸੇ ਇਕੱਠੇ ਕੀਤੇ ਜਾ ਰਹੇ ਆ ਕਿ ਉਹ ਪੈਸੇ ਜਿਹੜੇ ਇੱਥੇ ਲੱਗ ਰਹੇ ਆ। ਕੀ ਇਹ ਗੱਲ ਸਹੀ ਏ? ਨਹੀਂ ਨਹੀਂ ਜੀ ਬਿਲਕੁਲ ਬਿਲਕੁਲ ਨਹੀਂ ਇਹ ਸਹੀ ਗੱਲ। ਇਹ ਗਊਸ਼ਾਲਾ ਜਿਹੜੀ ਆ ਇਹ ਇਹਦੇ ਵਾਸਤੇ ਪੈਸੇ ਸਾਡੇ ਮੰਤਰੀ ਸਾਹਿਬ ਨੇ ਤੇ ਪ੍ਰਧਾਨ ਜੀ ਨੇ ਕਮੇਟੀ ਦੇ ਫੰਡ ਦੇ ਵਿੱਚੋਂ ਪ੍ਰੋਵਾਈਡ ਕਰਵਾਏ। ਉਹ ਜਿਹੜੀ ਗਊਸ਼ਾਲਾ ਉਹ ਕਿਸੇ ਦੀ ਨਿੱਜੀ ਆ ਉਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ ਜੀ। ਉਹ ਆਪਣੀ ਮਤਲਬ ਗ੍ਰਾਈ ਕਰਕੇ ਤੇ ਕੁਝ ਕਰਦੇ ਪਏ ਆ ਉਹਦੇ ਬਾਰੇ ਕੁਝ ਨਹੀਂ ਕਰਦੇ ਬਲਕਿ ਉਸ ਗਊਸ਼ਾਲਾ ਜਿਹੜੀ ਗ੍ਰਾਈ ਤੁਸੀਂ ਕਰਦੇ ਪਏ ਉਸ ਦੇ ਨਾਲ ਤੁਹਾਡੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਆ ਕਿਸੇ ਤਰ੍ਹਾਂ ਦਾ ਉਹ ਉਸ ਗਊਸ਼ਾਲਾ ਨਾਲ ਇਸ ਗਊਸ਼ਾਲਾ ਦਾ ਕੋਈ ਕੰਸਰਨ ਨਹੀਂ ਇਹ ਸ਼ਹਿਰ ਦੀ ਪ੍ਰਾਤਨ ਜਿਹੜੀ ਗਊਸ਼ਾਲਾ ਵਾ ਉਹ ਵਾਲੀ ਆ ਤੇ ਇੱਕ ਹੀ ਗਊਸ਼ਾਲਾ ਜਿਹੜਾ ਲੈ ਵਿੱਚ